ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਕਿ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ, ਰਸੋਈਆਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਦਿਖਾਉਂਦਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਤੇ ਦਿੰਦਾ ਉਹਦੇ ਬਾਰੇ ਜਾਣਕਾਰੀ। ਜਿੱਥੇ ਕੂੰਡਾ ਤੇ ਘੋਟਣਾ ਖੜਕੇ, ਉਹ ਘਰ ਛੜਿਆਂ ਦਾ। ਜਿੱਥੇ ਲੱਗਣ ਤੇਲ ਨੂੰ ਤੜਕੇ, ਉਹ ਘਰ ਛੜਿਆਂ ਦਾ। ਸੋ ਇਹ ਆ ਜੀ ਕੂੰਡਾ ਤੇ ਘੋਟਣਾ। ਕਈ ਇਲਾਕਿਆਂ ਵਿੱਚ ਕੂੰਡਾ ਤੇ ਸੋਟਾ ਵੀ ਕਹਿ ਦਿੰਦੇ ਨੇ, ਕਈ ਇਲਾਕਿਆਂ ਵਿੱਚ ਕੂੰਡਾ ਤੇ ਡੰਡਾ ਵੀ ਕਹਿ ਦਿੰਦੇ ਨੇ। ਸੋ ਪੁਰਾਣੇ ਪੰਜਾਬ ਵਿੱਚ ਅੱਜ ਵਾਂਗ ਮਿਰਚ ਮਸਾਲੇ ਪੀਹਣ ਵਾਲੀਆਂ ਮਸ਼ੀਨਾਂ ਨਹੀਂ ਸਨ ਹੁੰਦੀਆਂ, ਨਾ ਹੀ ਬਿਜਲੀ ਨਾਲ ਚੱਲਣ ਵਾਲੀਆਂ ਮਿਕਸੀਆਂ ਹੁੰਦੀਆਂ ਸੀ। ਲੂਣ, ਮਿਰਚ, ਮਸਾਲਾ, ਗੰਢੇ, ਹਰੀਆਂ ਮਿਰਚਾਂ, ਅੰਬੀਆਂ ਦੀ ਚਟਣੀ ਅਤੇ ਹੋਰ ਕਈ ਤਰ੍ਹਾਂ ਦੀਆਂ ਵਸਤਾਂ ਕੂੰਡੇ ਵਿੱਚ ਅਤੇ ਡੰਡੇ ਨਾਲ, ਯਾਨੀ ਕਿ ਸੋਟੇ ਨਾਲ ਰਗੜੀਆਂ ਜਾਂਦੀਆਂ ਸਨ। ਕੂੰਡੇ ਵੀ ਬਾਅਦ ਕੂੰਡੇ ਵੀ ਬਾਅਦ ਦੀ ਕਾਢ ਆ। ਪਹਿਲਾਂ ਲੋਕ ਸਿੱਧੀਆਂ ਤੇ ਪੱਧਰੀਆਂ ਸਿੱਲਾਂ ਉੱਤੇ ਕਿਸੇ ਗੋਲ ਪੱਥਰ ਨਾਲ ਹੀ ਵਸਤਾਂ ਦੀ ਰਗੜਾਈ ਕਰਦੇ ਸਨ। ਬਾਅਦ ਵਿੱਚ ਕੂੰਡੇ ਆਏ। ਕੂੰਡੇ ਕਈ ਪ੍ਰਕਾਰ ਦੇ ਤੁਰੇ, ਪਰ ਪਹਿਲਾਂ ਪਹਿਲ ਮਿੱਟੀ ਦੇ ਕੂੰਡੇ ਹੀ ਹੁੰਦੇ ਸਨ। ਇਹ ਕੂੰਡੇ ਘੁਮਿਆਰ ਬਣਾ ਕੇ ਪਕਾਉਂਦੇ ਸਨ। ਇਹਨਾਂ ਮਿੱਟੀ ਦੇ ਕੂੰਡਿਆਂ ਵਿੱਚ ਚੀਜ਼ ਕੁੱਟਣ ਦਾ ਵੀ ਇੱਕ ਸਲੀਕਾ ਹੁੰਦਾ ਸੀ। ਇਹਨਾਂ ਵਿੱਚ ਡੰਡੇ ਦੀ ਸੱਟ ਜਰਾ ਤਿਰਛੀ ਤਿਰਛੀ ਮਾਰੀ ਜਾਂਦੀ ਸੀ ਤਾਂ ਕਿ ਕੂੰਡਾ ਟੁੱਟ ਨਾ ਜਾਵੇ। ਸੋ ਬੱਚੇ ਸਿੱਧੀ ਸੱਟ ਮਾਰ ਕੇ ਇਸ ਨੂੰ ਤੋੜ ਵੀ ਦਿੰਦੇ ਸਨ। ਇਸ ਮਗਰੋਂ ਪੱਥਰ ਦੇ ਕੂੰਡੇ ਨਿਕਲੇ। ਇਹ ਕੂੰਡੇ ਪਹਾੜਾਂ ਦੇ ਪੱਥਰ ਘੜ ਕੇ, ਸਿੱਲਾਂ ਨੂੰ ਘੜ ਕੇ ਬਣਾਏ ਜਾਂਦੇ ਸਨ। ਇਹ ਪੱਕੇ ਹੁੰਦੇ ਸਨ ਅਤੇ ਡੰਡੇ ਨਾਲ ਅਤੇ ਡੰਡੇ ਦੀ ਸੱਟ ਨਾਲ ਟੁੱਟਦੇ ਨਹੀਂ ਸਨ।
ਕੂੰਡੇ ਲੱਕੜ ਦੇ ਵੀ ਰਹੇ, ਜਿਨ੍ਹਾਂ ਨੂੰ ਚੱਠੂ ਕਿਹਾ ਜਾਂਦਾ ਸੀ। ਚੱਠੂ ਬਹੁਤਾ ਚਿਰ ਨਹੀਂ ਸਨ ਕੱਢਦੇ, ਇਹਨਾਂ ਵਿੱਚ ਤੇੜਾਂ ਪੈ ਜਾਂਦੀਆਂ ਸੀ। ਨਿਹੰਗ ਸਿੰਘਾਂ ਦੇ ਕੂੰਡੇ ਮਿੱਟੀ ਦੇ ਹੀ ਹੁੰਦੇ ਸਨ ਇਹ ਅਤੇ ਇਹ ਅੱਜ ਵੀ ਹਨ। ਇਹ ਸਾਈਜ਼ ਵਿੱਚ ਵੱਡੇ ਹੁੰਦੇ ਸਨ। ਇਹਨਾਂ ਕੂੰਡਿਆਂ ਵਿੱਚ ਉਹ ਭੰਗ ਅਤੇ ਸਰਦਾਈ ਘੋਟਦੇ ਸਨ। ਇਸ ਭੰਗ ਨੂੰ ਨਿਹੰਗ ਸਿੰਘ ਸੁੱਖ ਨਿਧਾਨ ਜਾਂ ਸੁੱਖਾ ਕਹਿੰਦੇ ਹਨ। ਕੂੰਡੇ ਦੇ ਨਾਲ ਡੰਡਾ ਜਾਂ ਘੋਟਣਾ, ਕੂੰਡੇ ਦਾ ਡੰਡੇ ਦਾ ਡੰਡੇ ਜਾਂ ਘੋਟਣੇ ਦਾ ਵੀ ਉਨਾ ਹੀ ਮਹੱਤਵ ਹੁੰਦਾ ਸੀ। ਇਹ ਘੋਟਣੇ ਆਮ ਕਰਕੇ ਨਿੰਮ ਦੀ ਮੋਟੀ ਟਾਹਣੀ ਦੇ ਬਣਾਏ ਜਾਂਦੇ ਸਨ। ਜਿਵੇਂ ਇੱਕ ਲੋਕ ਗੀਤ ਵਿੱਚ ਵੀ ਇਹਦਾ ਜ਼ਿਕਰ ਆਉਂਦਾ ਏ, ਨਛੱਤਰਾ ਸੱਤ ਨਛੱਤਰਾ ਸੱਸ ਕੁੱਟਣੀ, ਇੱਕ ਨਿੰਮ ਦਾ ਘੋਟਣਾ ਲਿਆਵੀਂ। ਜਾਂ ਫਿਰ ਇੱਕ ਇੱਕ ਹੋਰ ਗੀਤ ਹੁੰਦਾ ਸੀ, ਚੱਲਿਆ ਨੀ ਅੱਜ ਨਿੰਮ ਦਾ ਘੋਟਣਾ, ਖੜਕਿਆ ਨੀ ਅੱਜ ਨਿੰਮ ਦਾ ਘੋਟਣਾ, ਕੁੱਟੀ ਨੀ ਸਹੁਰੇ ਨੇ ਸੱਸ, ਭੰਨੀ ਨੀ ਸਹੁਰੇ ਨੇ ਸੱਸ। ਸੋ ਇਸ ਤਰ੍ਹਾਂ ਦੇ ਲੋਕ ਗੀਤਾਂ ਵਿੱਚ ਵੀ ਇਹ ਕੂੰਡੇ ਘੋਟਣੇ ਦਾ ਜ਼ਿਕਰ ਆਉਂਦਾ ਏ। ਜਿਹੜੀ ਵਹੁਟੀ ਦਾ ਸਹੁਰਾ ਭੰਗੀ ਹੁੰਦਾ, ਉਸ ਦੀ ਭੰਗ ਵੀ ਨੂੰਹ ਨੂੰ ਹੀ ਘੋਟਣੀ ਪੈਂਦੀ ਸੀ। ਕੁੜੀਆਂ ਪੇਕੇ ਆ ਕੇ ਆਪਣੇ ਬਾਪੂ ਨੂੰ ਸ਼ਿਕਾਇਤ ਕਰਦੀਆਂ ਅਤੇ ਕਹਿੰਦੀਆਂ, ਸੱਸ ਪਸਾਉਂਦੀ ਚੱਕੂ ਬਾਪੂ, ਸੱਸ ਪਸਾਉਂਦੀ ਚੱਕੀ ਬਾਪੂ, ਸਹੁਰਾ ਘਟਾਵੇ ਭੰਗ। ਸੋ ਇੱਕ ਹੋਰ ਵੀ ਲੋਕ ਗੀਤ ਆ, ਜਿਵੇਂ ਕੁੜੀ ਆਪਣੇ ਬਾਪੂ ਨੂੰ ਕਹਿੰਦੀ ਆ, ਭੰਗੀਆਂ ਦੇ ਘਰ ਦਈ ਨਾ ਬਾਬਲਾ, ਸਹੁਰਾ ਘਟਾਊ ਭੰਗ, ਬਾਪੂ ਹੱਥ ਜੋੜਾਂ, ਭੰਗੀਆਂ ਦੇ ਨਾ ਮੰਗ। ਸੋ ਇਸ ਤਰ੍ਹਾਂ ਕੁੜੀਆਂ ਪੇਕੇ ਆ ਕੇ ਆਪਣੀਆਂ ਬਾਪੂ ਨੂੰ ਸ਼ਿਕਾਇਤਾਂ ਕਰਦੀਆਂ ਹੁੰਦੀਆਂ ਸੀ। ਸੋ ਅੱਜ ਪੰਜਾਬ ਵਿੱਚ ਕੂੰਡੇ ਦੇ ਇਹ ਸੋਟੇ ਖਤਮ ਹੋ ਗਏ ਨੇ। ਮੇਲਿਆਂ ਵਿੱਚ ਕਿਧਰੇ ਕਿਧਰੇ ਨਿਹੰਗ ਵੱਡੇ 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 ਕੂੰਡਿਆਂ ਵਿੱਚ ਭੰਗ ਤੇ ਸਰਦਾਈ ਘੋਟ ਕੇ ਘੋਟਦੇ ਦਿਸ ਰਹੇ ਦਿਸ ਰਹੇ ਨੇ। ਇਹਨਾਂ ਨਿਹੰਗਾਂ ਦੇ ਘੋਟਣੇ ਪੰਜ ਪੰਜ ਫੁੱਟ ਲੰਬੇ ਹੁੰਦੇ ਨੇ ਤੇ ਇਹਨਾਂ ਉੱਤੇ ਘੁੰਗਰੂ ਵੀ ਬੰਨੇ ਹੁੰਦੇ ਨੇ। ਨਿਹੰਗਾਂ ਦੇ ਘੋਟਣੇ ਇਸ ਲਈ ਲੰਬੇ ਹੁੰਦੇ ਸਨ ਕਿ ਜੇਕਰ ਭੰਗ ਘੋਟਦਿਆਂ ਹੀ ਮੁਗਲ ਆ ਕੇ ਮੁਗਲ ਆ ਪੈਣ ਤਾਂ ਘੋਟਣੇ ਨਾਲ ਹੀ ਉਹਨਾਂ ਨੂੰ ਸੋਧਾ ਲਾਇਆ ਜਾ ਸਕੇ। ਸੋ ਇੱਕ ਹਥਿਆਰ ਵਾਂਗੂ ਵੀ ਘੋਟਣਾ ਵਰਤਿਆ ਜਾਂਦਾ ਸੀ। ਉਂਝ ਘੋਟਣਾ ਔਰਤਾਂ ਦਾ ਵੇਲਣੇ ਤੋਂ ਵੀ ਵੱਡਾ ਹਥਿਆਰ ਹੁੰਦਾ ਸੀ। ਸੋ ਇਹਦਾ ਅੱਜ ਜੇਕਰ ਲੋਕ ਗੀਤ ਵਿੱਚ ਇਸ ਤਰ੍ਹਾਂ ਆਉਂਦਾ ਏ। ਸੱਸ ਨੇ ਦਈ ਨਿੰਮ ਦਾ ਘੋਟਣਾ, ਨੀ ਬਹੂਏ ਨੀ ਇਹ ਕੀ ਕਰਨਾ, ਗਲੀ 'ਚ ਫਿਰਦਾ ਬੁੱਕਦਾ ਬੋਕ ਨੀ, ਉਸਦੇ ਲੱਕ ਵਿੱਚ ਠੋਕਾਂ, ਗੰਦ ਪਾਇਆ ਪਿੰਡ ਦੇ ਬੋਕਾਂ, ਗੰਦ ਪਾਇਆ ਪਿੰਡ ਦੇ ਬੋਕਾਂ। ਸੋ ਇਹ ਤੀ ਜਾਣਕਾਰੀ ਜੀ ਕੂੰਡੇ ਸੋਟੇ ਬਾਰੇ। ਸੋ ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਇਹ ਕੂੰਡੇ ਤੇ ਸੋਟੇ ਘਰਾਂ ਵਿੱਚੋਂ ਹੁਣ ਅਲੋਪ ਹੋ ਗਏ ਨੇ। ਜੇ ਕਿਸੇ ਘਰ ਅੱਜ ਕੱਲ੍ਹ ਕੂੰਡਾ ਤੇ ਸੋਟਾ ਦਿਸਦਾ ਵੀ ਹੈ ਤਾਂ ਕੂੰਡਾ ਪੱਥਰ ਦਾ ਹੁੰਦਾ, ਜਿਹੜਾ ਘੋਟਣਾ ਹੁੰਦਾ ਉਹ ਕਿਸੇ ਵੀ ਲੱਕੜ ਦਾ ਬਣਾਇਆ ਹੁੰਦਾ, ਜਦ ਕਿ ਪਹਿਲੇ ਸਮਿਆਂ ਵਿੱਚ ਨਿੰਮ ਦੇ ਘੋਟਣੇ ਹੁੰਦੇ ਸੀ। ਸੋ ਬਹੁਤਿਆਂ ਘਰਾਂ ਵਿੱਚ ਤਾਂ ਇਹ ਕੂੰਡੇ ਘੋਟਣੇ ਲੁਪਤ ਹੀ ਹੋ ਗਏ ਨੇ, ਅਲੋਪ ਹੀ ਹੋ ਗਏ ਨੇ। ਸੋ ਅੱਜ ਤੁਹਾਨੂੰ ਇਸ ਕੂੰਡੇ ਘੋਟਣੇ ਬਾਰੇ ਜਾਣਕਾਰੀ ਦਿੱਤੀ, ਸੋ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਵੇਗੀ। ਸੋ ਆਉਣ ਵਾਲੇ ਬਲੌਗ ਵਿੱਚ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਅਤੇ ਦੇਵਾਂਗਾ ਉਹਦੇ ਬਾਰੇ ਜਾਣਕਾਰੀ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਇੱਕ ਬੇਨਤੀ ਹੋਰ ਹੈ ਜੀ ਛੋਟੀ ਜੀ, ਕਈ ਵੀਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਤਾਂ ਕਰ ਦਿੰਦੇ ਨੇ ਪਰ ਬਾਅਦ ਵਿੱਚ ਫੇਰ ਅਨਸਬਸਕ੍ਰਾਈਬ ਕਰ ਦਿੰਦੇ ਨੇ। ਸੋ ਇਹ ਮਾੜੀ ਗੱਲ ਹੈ ਜੀ। ਕਿਰਪਾ ਕਰਕੇ ਚੰਗੀ ਚੀਜ਼ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੇ ਇਹੋ ਜਿਹੇ ਨਹੀਂ ਬਲੌਗ ਦੇਖਣਗੇ ਉਹ ਫਿਰ ਤਾਂ ਮਾੜੀ ਗੱਲ ਆ। ਕਿਰਪਾ ਕਰਕੇ ਇੰਝ ਨਾ ਕਰਿਆ ਕਰੋ, ਸਬਸਕ੍ਰਾਈਬ ਕਰਕੇ ਦੁਬਾਰਾ ਅਨਸ ਅਨਸਬਸਕ੍ਰਾਈਬ ਕਰਿਆ ਕਰੋ।
ਸੋ ਚਲੋ ਜੀ, ਫਿਰ ਮਿਲਾਂਗੇ ਕਿਸੇ ਹੋਰ ਬਲੌਗ ਵਿੱਚ ਹੋਰ ਕੋਈ ਨਵੀਂ ਚੀਜ਼ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।